ਸਵਰਨਕਾਰ ਸੰਘ ਦੀਆਂ ਅਕਸਰ ਆਪਾਂ ਦੋ ਤਿੰਨ ਵਾਰੀ ਸੀਪੀ ਸਾਹਿਬ ਕੋਲ ਗਏ ਹਾਂ। ਜੋ ਪਹਿਲੇ ਦਿਨ ਹੀ ਸੀਪੀ ਸਾਹਿਬ ਆਏ, ਇਹਨਾਂ ਨੂੰ ਮਿਲਣ ਵਾਸਤੇ ਗਿਆ, ਇਹਨਾਂ ਨੇ ਇਮੀਡੀਏਟਲੀ ਉਸ ਵੇਲੇ ਟ੍ਰੈਫਿਕ, ਪੀਸੀਆਰ ਜੋ ਅਸੀਂ ਮੰਗ ਮੰਗੀ, ਉਹਨਾਂ ਨੇ ਸਾਡੀ ਪੂਰੀ ਕਰਤੀ। ਆਪਾਂ ਪਿੱਛੇ ਫਿਰ ਉਹਨਾਂ ਨੂੰ ਮਿਲਣ ਗਏ ਸੀ, ਉਹ ਕਹਿੰਦੇ ਜੀ ਅਕਸਰ ਕਿ ਤੁਹਾਡੇ ਕੋਲ ਮੈਂ ਜਿਵੇਂ ਮੀਟਿੰਗ ਕਰਨੀ ਗੁਰੂ ਬਾਜ਼ਾਰ ਦੇ ਸਰਾਫਾਂ ਨਾਲ, ਕਿ ਜਿੰਨੇ ਵੀ ਸਵਰਨਕਾਰ ਆ, ਮੈਂ ਉਹਨਾਂ ਨਾਲ ਮੀਟਿੰਗ ਕਰਨਾ ਚਾਹੁੰਦਾ। ਉਹ ਅੱਜ ਆਏ ਸੀ, ਸਾਡੇ ਨਾਲ ਮੀਟਿੰਗ ਕੀਤੀ। ਉਹਨਾਂ ਨੇ ਪੁੱਛਿਆ ਕਿ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਹੈ, ਜੋ ਵੀ ਤੁਹਾਡੀ ਸਿਕਿਉਰਿਟੀ ਵਾਸਤੇ। ਉਹਨਾਂ ਨੇ ਅੱਜ ਕਮ ਸੇ ਕਮ ਚਾਰ ਬੰਦੇ ਸਵੈਟ ਦੇ, ਚਾਰ ਥਾਣੇ ਦੇ, ਦੋ ਪੀਸੀਆਰ ਗੁਰੂ ਬਾਜ਼ਾਰ 'ਚ ਪੱਕੇ ਲਗਾ ਦਿੱਤੇ ਹੈ ਕਿ ਉਹ ਸਾਰਾ ਗੁਰੂ ਬਾਜ਼ਾਰ ਦੇ ਧਿਆਨ ਰੱਖਣਗੇ। ਉਹਨਾਂ ਦੇ ਨਾਲ ਡੀਸੀਪੀ ਮੈਡਮ ਪ੍ਰਗਿਆ ਜੀ ਆਏ ਸੀ, ਪ੍ਰਗਿਆ ਜੈਨ ਜੀ, ਡਾਕਟਰ ਅ, ਅ, ਦਰਪਨ ਆਹਲੂਵਾਲੀਆ ਜੀ, ਏਸੀਪੀ ਸੁਰਿੰਦਰ ਜੀ, ਏਡੀਸੀਪੀ ਰੰਧਾਵਾ ਜੀ, ਡੀ ਜਤਿੰਦਰ ਏਸੀਪੀ, ਉਹਨਾਂ ਦੇ ਨਾਲ ਐਸਐਚਓ ਸਾਹਿਬ ਆਏ ਹੈ। ਉਹ ਸਾਰਾ ਬਾਜ਼ਾਰ ਦਾ ਮੁਆਇਨਾ ਕਰਕੇ ਉਹ ਵੇਖ ਕੇ ਗਏ ਹੈ ਕਿ ਆਪ ਜੀ ਨੂੰ ਕੋਈ ਵੀ ਮੁਸ਼ਕਲ ਹੈ ਤੇ ਆਪਾਂ ਤੁਹਾਡੇ ਨਾਲ ਹਾਜ਼ਰ ਹਾਂ।
ਜਿਹੜੀ ਮੁਸ਼ਕਲਾਂ ਸੀ, ਉਹਦਾ ਹੱਲ ਨਿਕਲ ਗਿਆ ਜੀ ਜਿਹੜਾ?
ਹਾਂ, ਅੱਜ ਅੱਗੇ ਆਪਾਂ ਜੋ ਪਹਿਲਾਂ ਪੀਸੀਆਰ ਦੀ, ਪਹਿਲਾਂ ਹੀ ਜਿਹੜੇ ਇਸ ਤੋਂ ਪਹਿਲੇ ਸੀਪੀ ਸਾਹਿਬ ਸੀ, ਉਹਨਾਂ ਨੇ ਪੀਸੀਆਰ ਬੰਦ ਬੰਦ ਕਰਤੀ ਸੀ, ਪਰ ਆਪਾਂ ਜਦੋਂ ਇਹਨਾਂ ਨੂੰ ਮਿਲਿਆ ਜਾ ਕੇ, ਇਹਨਾਂ ਨੇ ਉਸੇ ਵੇਲੇ ਚੌਵੀ ਘੰਟੇ ਵਾਸਤੇ ਦਿਨ ਦੀ ਵੀ ਪੀਸੀਆਰ ਲਵਾਤੀ ਸੀ, ਰਾਤ ਦੀ ਵੀ ਲਾਤੀ। ਪਰ ਅੱਜ ਉਹਨਾਂ ਨੇ ਕੀ ਕੀਤਾ? ਪਰਸਨਲ ਗੁਰੂ ਬਾਜ਼ਾਰ ਵਾਸਤੇ ਸਿਰਫ ਗੁਰੂ ਬਾਜ਼ਾਰ ਦਾ ਹੀ ਗੋਲਡ ਮਾਰਕੀਟ ਨੂੰ ਹੀ ਦੇਖੇਗੀ।
ਇਹ ਅਸੀਂ ਪ੍ਰਸ਼ਾਸਨ ਤੇ ਆਇਆ ਆਇਆ ਤੇ ਕੁਛ ਜਗ੍ਹਾ ਤੇ ਉਹਨਾਂ ਨੇ ਬਹਿ ਕੇ ਸਹੀ ਢੰਗ ਨਾਲ, ਮਤਲਬ ਮੈਡਮ ਹੀ ਆਏ ਆ ਤੇ ਹਰਪਾਲ ਐਸਪੀ ਸਾਹਿਬ ਵੀ ਸਾ- ਬਾਜ਼ਾਰ ਚ ਆਏ ਤੇ ਕਈ ਜਗ੍ਹਾ ਤੇ ਬਹਿ ਗਏ। ਕਈ ਜਗ੍ਹਾ ਤੇ ਉਹਨਾਂ ਨੇ ਉਹਨਾਂ ਨੂੰ ਇਹ ਨੌਲੇਜ ਹੀ ਸਿਕਿਉਰਿਟੀ ਦੀ ਨਹੀਂ ਦਿੱਤੀ ਗਈ ਕਿ ਅੱਜ ਉਹਨਾਂ ਨੂੰ ਕਿਹਾ ਜਾਂਦਾ ਕਿ ਟਾਈਮ ਨਾਲ ਕਿ ਇੱਥੇ ਬੰਦੇ ਦੋ ਹੀ ਰਹਿ ਗਏ ਆ, ਕਿ ਇਹ ਸਿਕਿਉਰਿਟੀ ਇੰਨੀ ਘੱਟ ਹੈਗੀ ਏ ਕਿ ਇਹ ਵਾਰਦਾਤ ਹੋਣੀ ਨਹੀਂ ਸੀ ਚ- ਚਾਹੀਦੀ। ਇਸ ਵਾਸਤੇ ਉਹਨਾਂ ਨੇ ਆ ਕੇ ਇੱਕ ਸੀਪੀ ਸਾਹਿਬ ਨੇ ਬਹੁਤ ਵਧੀਆ ਗੱਲ ਇਹ ਕੀਤੀ ਹੈ ਕਿ ਕੋਤਵਾਲੀ ਤੇ ਇਹ ਥਾਣੇ ਜੋ ਡਿਊਟੀ ਲਾਈ ਹੈ ਕਿ ਇੱਥੋਂ ਦੇ ਕੈਮਰੇ ਸਾਰੇ ਮਤਲਬ ਚੈੱਕ ਕੀਤੇ ਜਾਣ। ਇਹ ਸੀਪੀ ਸਾਹਿਬ ਨੇ ਸਾਰਿਆਂ ਦੇ ਮਤਲਬ ਅਫਸਰਾਂ ਦੇ ਧਿਆਨ 'ਚ ਲਿਆਂਦਾ ਕਿ ਹਰ ਐਸੋਸੀਏਸ਼ਨ ਦੇ ਜਿੰਨੇ ਵੀ ਇਹ ਇਲਾਕੇ 'ਚ ਕੈਮਰੇ ਲੱਗੇ ਆ, ਇਹ ਥਾਣਿਆਂ ਦੇ ਅੰਡਰ ਕਰਤੇ ਆ ਕਿ ਥਾਣੇ ਦੇ ਅਫਸਰਾਂ ਦੀ ਡਿਊਟੀ ਹੈ ਕਿ ਇਹ ਕੈਮਰੇ ਆਪਣੇ ਚੈੱਕ ਕਰਨ। ਇਸ ਸਾਲ ਜੇ ਕੈਮਰੇ ਸਹੀ ਚੱਲਦੇ ਰਹਿਣਗੇ, ਵਾਰਦਾਤਾਂ ਦਾ ਕਾਫੀ ਮਤਲਬ ਫਰਕ ਪੈ ਜਾਏਗਾ।
ਮੈਂ ਪੰਕਜ ਚੌਹਾਨ, ਸੀਨੀਅਰ ਵਾਈਸ ਚੇਅਰਮੈਨ, ਸਵਰਨਕਾਰ ਸੰਘ ਪੰਜਾਬ। ਬਹੁਤ ਧੰਨਵਾਦ ਹੈ ਸੀਪੀ ਸਾਹਿਬ, ਪੂਰੀ ਪੁਲਿਸ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਅੱਜ ਅੰਮ੍ਰਿ- ਅ, ਗੁਰੂ ਬਾਜ਼ਾਰ ਦਾ ਦੌਰਾ ਕੀਤਾ। ਮੁਸ਼ਕਲਾਂ ਦੀ ਗੱਲ ਹੈ ਕਿ ਮੁਸ਼ਕਲਾਂ ਕਦੀ ਖਤਮ ਨਹੀਂ ਹੁੰਦੀਆਂ, ਪ੍ਰਸ਼ਾਸਨ ਉਹਨੂੰ ਮਿਨੀਮਾਈਜ਼ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਹੜੇ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਜਿਹੜੇ ਕਮਿਸ਼ਨਰ ਸਾਹਿਬ ਆਏ ਨੇ, ਜਦ ਵੀ ਉਹਨਾਂ ਨੇ ਚਾਰਜ ਲਿਆ, ਉਹਨਾਂ ਦੀ ਡਾਇਰੈਕਸ਼ਨਾਂ ਦੇ ਹੇਠ ਮੈਂ ਉਹ ਐਜ਼ ਏ ਉਹ ਪੁਲਿਸ ਕਮਿਸ਼ਨਰ ਨਹੀਂ, ਮੈਂ as a being as a part of Swarnkar Sangh, being as a part of Guru Bazaar Association, ਮੈਂ ਇੱਕ ਸੱਚਾਈ ਦੀ ਗੱਲ ਕਰੂੰਗਾ ਕਿ ਉਹ ਚੀਜ਼ਾਂ ਬਹੁਤ ਹੀ ਮਿਨੀਮਾਈਜ਼ ਹੋਈਆਂ।
ਜਿਹੜਾ ਜਿਹਨੇ ਕੋਈ ਗਲਤ ਕਾਰਵਾਈ ਕਰਨੀ ਹੁੰਦੀ ਹੈ, ਉਹਨੂੰ ਇੱਕ ਮੌਕਾ ਚਾਹੀਦਾ ਹੁੰਦਾ, ਸੰਭਲਣ ਵਾਲਿਆਂ ਨੂੰ ਨੜਿਨਵੇਂ ਚਾਂਸ ਚਾਹੀਦੇ ਹੁੰਦੇ ਆ। ਕਿਤੇ ਹੋ ਜਾਂਦਾ, ਪਰ ਉਹ ਵੀ ਮਾੜੀ ਗੱਲ ਆ ਕਿਉਂ ਹੁੰਦਾ, ਪਰ ਬਹੁਤ ਸਾਰਾ ਕੰਟਰੋਲ ਹੋ ਰਿਹਾ। ਔਰ ਅੱਜ ਉਹਨਾਂ ਨੇ ਸਾਡੇ, ਅੱਜ ਤਾਂ ਨਹੀਂ, ਪਹਿ ਇੱਕ ਦਿਨ ਪਹਿਲਾਂ ਸਾਡੇ ਚੌਰਸੀ ਟਾਰੀ 'ਚ ਪੁਲਿਸ ਪਬਲਿਕ ਬੀਟ ਵੀ ਬਣਾਤੀ ਹੈ। ਅੱਜ ਦਸ ਬੰਦੇ ਸਵੈਟ ਦੇ ਵੀ ਲਾਤੇ ਆ, ਪੀ ਸੀ ਆਰ ਦੀ ਡਿਊਟੀਆਂ ਵਧਾ ਦਿੱਤੀਆਂ ਗਈਆਂ। ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਹੈ। ਦੇਰ ਰਾਤ ਵੀ ਉਹਨਾਂ ਨੂੰ ਕਹੀਏ, ਚਾਹੇ ਉਹ ਏ ਸੀ ਪੀ ਸਾਡੇ ਹਲਕੇ ਦੇ ਨੇ, ਚਾਹੇ ਸੀ ਪੀ ਸਾਹਿਬ ਨੇ, ਡੀ ਸੀ ਪੀ ਮੈਡਮ ਨੇ, ਕਿਸੇ ਵੱਲੋਂ ਵੀ ਕੋਈ ਦਿੱਕਤ ਪਰੇਸ਼ਾਨੀ ਸਾਨੂੰ ਆਈ ਨਹੀਂ। ਜਦ ਵੀ ਗਏ ਆ, ਇੱਕ ਵਾਰੀ ਨਹੀਂ, ਅੱਠ ਦਸ ਵਾਰੀ ਸੀ ਪੀ ਸਾਹਿਬ ਕੋਲ ਹੋ ਕੇ ਆਏ ਆ। ਜਿੰਨੀ ਵਾਰੀ ਵੀ ਗਏ ਆ, ਤਤਕਾਲ ਉਸੇ ਟਾਈਮ ਉਹਨਾਂ ਨੇ ਮੌਕੇ ਦੇ ਉੱਤੇ ਜਿਹੜੀਆਂ ਮੁਸ਼ਕਲਾਂ ਸੀ ਉਹਦਾ ਨਿਪਟਾਰਾ ਕੀਤਾ। ਇਹੀ ਉਹਨਾਂ ਦਾ ਧੰਨਵਾਦੀ ਹਾਂ। ਬਾਕੀ ਹਾਲਾਤ ਜਿਹੜੇ ਬਾਕੀ ਵੀ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ, ਉਹ ਕਹਿੰਦੇ ਇਹਨੂੰ ਵੀ ਕੰਟਰੋਲ ਕਰਨ ਦੀ ਕੋਈ ਕੋਸ਼ਿਸ਼ ਕੀਤੀ ਜਾਏਗੀ।
ਮੈਂ ਅ- ਅਸ਼ਵਨੀ ਕੁਮਾਰ ਨਮੇਸ਼ਾ ਪੰਜਾਬ ਪ੍ਰਧਾਨ ਬੋਲਦਾ। ਅੱਜ ਸੀਪੀ ਸਾਹਿਬ ਦੇ ਕੁਝ ਗੱਲਾਂ ਬਹਿ ਗਏ ਸਾਰੇ ਬਾਜ਼ਾਰ ਵਾਲਿਆਂ ਨੇ, ਗੁਰੂ ਬਾਜ਼ਾਰ ਦੇ ਸਰਾਫਾਂ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕਾਲੇ ਸ਼ਾਹ, ਇੰਦਰ ਇੰਦਰਪਾਲ ਆਰੀਆ, ਸਾਡਾ ਪੰਜਾਬ ਜਨਰਲ ਸੈਕਟਰੀ ਸ਼੍ਰੀਮਤੀ ਡਿੰਪਲ ਰਾਜਪੂਤ, ਸਾਡਾ ਸੀਨੀਅਰ ਵਾਈਸ ਪ੍ਰਧਾਨ ਰਾਜਾ ਜੀ, ਅਸੀਂ ਸਾਰਿਆਂ ਨੇ ਕੱਲ੍ਹ ਵੀ ਇਹੋ ਹੀ ਬਹਿ ਕੇ ਮੀਟਿੰਗ ਕੀਤੀ ਕਿ ਗੁਰੂ ਬਾਜ਼ਾਰ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਮੱਕੀ ਘਟ ਗਈ ਹੈ। ਜਿੱਥੇ ਛੇ ਬੰਦੇ ਸੀ, ਹੁਣ ਦੇ ਟਾਈਮ 'ਚ ਦੋ ਬੰਦੇ ਅਸਾਂ ਇੱਥੇ ਸਿਕਿਉਰਿਟੀ ਕਰਦੇ ਪਏ। ਇਹ ਸੀਪੀ ਸਾਹਿਬ ਦੇ ਨੌਲੇਜ 'ਚ ਲਿਆਂਦੀ ਗਈ। ਉਹਨਾਂ ਨੇ ਦੇਖ ਕੇ ਹੋਇਆ ਕਿ ਅੱਜ ਗੁਰੂ ਬਾਜ਼ਾਰ ਦਾ ਉਹਨਾਂ ਨੇ ਇੱਕ ਦੌਰਾ ਇੱਥੇ ਮੱਕੀ ਕੱਢਿਆ ਕਿ ਪੂਰਾ ਸਾਡਾ ਗੁਰੂ ਬਾਜ਼ਾਰ ਦਾ ਇੱਥੇ ਦੇਖਿਆ ਗਿਆ ਕਿ ਵਾਕਈ ਇੱਥੇ ਬੰਦੇ ਦੀ ਸਿਕਿਉਰਿਟੀ ਦੀ ਲੋੜ ਹੈ। ਕਿਉਂ ਕਰਕੇ ਗੁਰੂ ਬਾਜ਼ਾਰ ਸਾਡਾ ਇੱਕ ਬਹੁਤ ਕੀਮਤੀ ਬਾਜ਼ਾਰ ਆ, ਛੋਟਾ ਜਿਹਾ ਬਾਜ਼ਾਰ ਆ। ਅਸੀਂ ਉਹਨਾਂ ਨੂੰ ਇੱਕ ਦੋ ਅਰਜ਼ ਕੀਤੀਆਂ ਕਿ ਸਾਡੇ ਬਾਜ਼ਾਰ 'ਚ ਘੱਟ ਤੋਂ ਘੱਟ ਛੇ ਤੋਂ ਅੱਠ ਬੰਦੇ ਇੱਥੇ ਸਿਕਿਉਰਿਟੀ ਦੇ ਲੱਗੇ ਜਾਣ, ਦੋ ਬੰਦੇ ਬਾਜ਼ਾਰ 'ਚ ਸਿਕਿਉਰਿਟੀ ਕਰਨ ਅਤੇ ਦੋ ਤਿੰਨ ਬੰਦੇ ਸਾਡੇ ਬਾਜ਼ਾਰ 'ਚ ਗੁਰੂ ਬਾਜ਼ਾਰ 'ਚ ਮਗੀ ਰੌਂਡ ਲਾਈ ਜਾਣ ਕਿ ਮਾੜੇ ਅਨਸਰ ਜਿਹੜੇ ਨਜ਼ਰ ਆਉਣ, ਕਮ ਸੇ ਕਮ ਉਹਨਾਂ ਨੂੰ ਪੁੱਛ ਗਿੱਛ ਕੀਤੀ ਜਾਵੇ। ਇਸ ਵਾਸਤੇ ਸੀਪੀ ਸਾਹਿਬ ਆਏ ਸੀ, ਨਾਲ ਮੈਡਮ ਮਗੀ ਭਗਤਾ ਜੈਨ ਜੀ ਆਏ ਸਾਡੇ, ਨਾਲੇ ਹਰਪਾਲ ਸਾਡੇ ਐਸਪੀ ਸਾਹਿਬ, ਨਾਲੇ ਡਿਪਟੀ ਸਾਹਿਬ ਸਾਡੇ ਆਏ ਆ ਅਤੇ ਡੀ ਮਗੀ ਜਤਿੰਦਰ ਜੀ ਆਏ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਗੁਰੂ ਬਾਜ਼ਾਰ ਵਾਲਿਆਂ ਨੂੰ ਇੱਕ ਰਹਿਤ ਮਿਲਣ ਲੱਗ ਪਈ ਹੈ ਕਿ ਇਹਨਾਂ ਦੇ ਆਉਣ ਨਾਲ ਮਾੜੇ ਅਨਸਰ ਇੱਥੋਂ ਇੰਨੀ ਗੱਲ ਸੋਚ ਕੇ ਹੀ ਮੱਕੀ ਨਿਕਲ ਜਾਂਦੇ ਆ ਕਿ ਇਹਨਾਂ ਨੇ ਸਿਕਿਉਰਿਟੀ ਹੁਣ ਟਾਈਟ ਕਰਤੀ ਹੈ ਕਿ ਸਾਡੇ ਬੱਚੇ ਮਾਲ ਲੈ ਕੇ ਇੱਥੋਂ ਮਗੀ ਇੱਧਰ ਉੱਧਰ ਦੇਣ ਜਾਂਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਮੱਕੀ ਜਾਣ ਦਾ ਮੱਕੀ ਹੁਣ ਉਹਨਾਂ ਦੇ ਰਹੇਗਾ ਕਿ ਇਸ ਵਾਸਤੇ ਕਿ ਇਹ ਜਿਹੜੇ ਮਾੜੇ ਅਨਸਰ ਵਾਲੇ ਨਾ, ਇਹਨਾਂ ਕੋਲ ਡਰਦੇ ਹਾਂ। ਅਸੀਂ ਆਪਣੇ ਬੱਚੇ ਨੂੰ ਸਮਾਨ ਵੀ ਦੇ ਕੇ ਘੱਲੀ ਦਾ ਸੀ ਕਿ ਫਟਾਫਟ ਉੱਥੋਂ ਆ ਜੀ ਕਿ ਬਾਜ਼ਾਰ 'ਚ ਮਾਹੌਲ ਬੜਾ ਖਰਾਬ ਹੈ। ਇਹ ਪਿਛਲੇ ਪੰਜ ਚਾਰ ਦਿਨਾਂ 'ਚ ਹੀ ਇੱਥੇ ਇੱਕ ਵਾਰਦਾਤ ਹੋਈ ਹੈ।
ਭਰੇ ਬਾਜ਼ਾਰ ਚੋਂ ਬੰਦੇ ਨੂੰ ਇੱਕ ਸਾਈਡ ਤੇ ਲੈ ਗਏ ਆ, ਉਹਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਉਹ ਕੋਲ ਸੋਨਾ ਵੀ ਖੋਇਆ ਗਿਆ, ਮੋਬਾਈਲ ਵੀ ਖੋਹ ਲਿਆ ਤੇ ਪੈਸੇ ਵੀ ਉਹਦੇ ਲੈ ਗਏ ਆ। ਇਸ ਵਾਸਤੇ ਇਹ ਵਾਰਦਾਤ ਮਕੀ ਆਪਣੇ ਸੀਪੀ ਸਾਹਿਬ ਦੀ ਨੌਲੇਜ 'ਚ ਲਿਆਂਦੀ ਹੈ ਤੇ ਬਾਜ਼ਾਰ 'ਚ ਹੁਣ ਉਹਨਾਂ ਨੇ ਸਾਡੀ ਸਾਰੇ ਗੁਰੂ ਬਾਜ਼ਾਰ ਦੀ ਮੰਨ ਕੇ ਇੱਥੇ ਸਿਕਿਉਰਿਟੀ ਅੱਠ ਬੰਦੇ ਦੀ ਕਰਤੀ, ਦੋ ਪੀਸੀਆਰ ਕਰਤੇ ਆ, ਰਾਤ ਦਿਨ ਦੀ ਚੌਵੀ ਘੰਟੇ ਦੀ ਸਿਕਿਉਰਿਟੀ ਇੱਥੇ ਦੇ ਦਿੱਤੀ ਹੈ। ਇਸ ਵਾਸਤੇ ਸਾਨੂੰ ਇਹ ਮਕੀ ਹੁਣ ਸੀਪੀ ਸਾਹਿਬ ਦੀ ਮਾਣ ਆ ਕਿ ਸਾਡੇ ਗੁਰੂ ਬਾਜ਼ਾਰ ਦੀ ਸਿਕਿਉਰਿਟੀ ਇਹਨਾਂ ਨੇ ਬਹੁਤ ਟਾਈਟ ਕਰਤੀ।
ਦੇਖੋ, ਸਾਰਾ ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈ, ਪਹਿਲਾਂ ਮਜੀਠ ਮੰਡੀ 'ਚ ਵੀ ਕੀਤੀ ਸੀ ਪਬਲਿਕ ਮੀਟਿੰਗ। ਅੱਜ ਅਸੀਂ ਅ, ਸਾਰੇ ਪੁਲਿਸ ਅਫਸਰ ਗੁਰੂ ਬਾਜ਼ਾਰ 'ਚ ਆਏ ਹਾਂ, ਕਿਉਂਕਿ ਇੱਥੇ ਬੜਾ ਇੱਕ ਇੰਪੋਰਟੈਂਟ ਤੇ ਪੁਰਾਣਾ ਬਾਜ਼ਾਰ ਹੈ, ਜਿਹਦੇ 'ਚ ਬਹੁਤ ਹੀ ਅ, ਕੀਮਤੀ ਚੀਜ਼ਾਂ, ਸਪੈਸ਼ਲੀ ਜਿਹੜਾ ਜੁਐਲਰੀ ਬਾਰੇ ਡੀਲ ਕੀਤਾ ਜਾਂਦਾ। ਉਸ ਸੰਬੰਧ 'ਚ ਅਸੀਂ ਸਾਰੀ ਜਿਹੜੀ ਸਿਕਿਉਰਿਟੀ ਰਿਵਿਊ ਕੀਤੀ ਹੈ ਔਰ ਲੋਕਾਂ ਦੇ ਸੁਝਾਅ ਲਏ ਹੈ ਕਿ ਕਿਸ ਤਰ੍ਹਾਂ ਅਸੀਂ ਇਹਨੂੰ ਹੋਰ ਸੁਰੱਖਿਅਤ ਤੇ ਬੈਟਰ ਕਰ ਸਕਦੇ ਹਾਂ, ਟ੍ਰੈਫਿਕ ਪੁਆਇੰਟ ਆਫ View ਨਾਲ, ਸਿਕਿਉਰਿਟੀ ਪੁਆਇੰਟ ਆਫ View ਨਾਲ। ਸੋ ਮੈਨੂੰ ਬੜਾ ਖੁਸ਼ੀ ਹੈ ਇਸ ਗੱਲ ਦੀ ਕਿ ਬਹੁਤ ਅੱਛਾ ਸਾਡੀ ਡਿਸਕਸ਼ਨ ਹੋਈ ਔਰ ਬਹੁਤ ਸਾਰੇ ਡਿਸੀਜਨ ਔਨ ਸਪੌਟ ਲਏ ਗਏ ਹੈ।
ਸਰ, ਕਿੱਥੇ ਕਿੱਥੇ ਡਿਊਟੀ ਲਗਾ ਦਿੱਤੀ ਗਈ ਜਿਹੜੀ ਗੁਰੂ ਬਾਜ਼ਾਰ ਦੇ ਵਿੱਚ ਤੈਨਾਤ?
ਦੇਖੋ, ਬੇਸਿ ਬੇਸਿਕਲੀ ਗੱਲ ਇਹ, ਜਿਹੜੀ ਗੱਲ ਇਹ ਸੀ ਕਿ ਐਸਓਜੀ ਜਿਹੜੇ ਸਪੈਸ਼ਲ ਟ੍ਰੇਨਡ ਸਾਡੇ ਫੋਰਸ ਦੇ ਬੰਦੇ ਨੇ, ਉਹ ਲਾਏ ਜਾਣ ਔਰ ਡੀ ਡਿਵੀਜ਼ਨ ਤੇ ਕੋਤਵਾਲੀ ਦਾ ਏਰੀਆ ਇਕੱਠਾ ਪੈਂਦਾ, ਸੋ ਉਹਨਾਂ ਤੋਂ ਡਿਵਾਈਡ ਕਰਕੇ ਮੁਲਾਜ਼ਮ ਵੀ ਅਸੀਂ ਲਾਏ ਆ। ਔਰ ਅਸੀਂ ਜਿਹੜੀ ਮੇਨ ਗੱਲ ਇਹ ਕੀਤੀ ਹੈ ਕਿ WhatsApp ਦਾ ਗਰੁੱਪ ਬਣੇਗਾ ਔਰ ਗਰੁੱਪ ਦੇ ਉੱਤੇ ਬੰਦਾ ਕੋਈ ਵੀ ਆਪਣਾ ਸੁਝਾਅ ਪਾ ਸਕਦਾ, ਕਿਸੇ ਨੂੰ ਕੋਈ ਸ਼ੱਕੀ ਬੰਦਾ ਦਿਖਦਾ, ਉਹਦੀ ਫੋਟੋ ਪਾ ਸਕਦਾ, ਕਿਸੇ ਸ਼ੱਕੀ ਮੋਟਰਸਾਈਕਲ ਦੀ ਫੋਟੋ ਪਾ ਸਕਦਾ। ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਹੋਏਗੀ, ਉਹਨਾਂ ਨੂੰ ਡੰਡੇ ਤੇ ਪਲੱਸ ਵਿਸਲ, ਪਲੱਸ ਉਹ ਆਪਣੀ ਲੋਕੇਸ਼ਨ ਹਰ ਪੰਦਰਾਂ ਪੰਦਰਾਂ ਮਿੰਟ ਬਾਅਦ ਪਾਉਣਗੇ, ਸੋ that ਉਹ ਮੋਬਾਈਲ ਤੁਰਦੇ ਫਿਰਦੇ ਰਹਿਣ, ਸਾਰੇ ਏਰੀਏ ਦੇ ਵਿੱਚ ਡੋਮੀਨੇਸ਼ਨ ਹੋਵੇ।